ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਧਾਰਮਿਕ ਸਮਾਜ ਦੇ ਵਿੱਚ ਨਾ ਇੱਕ ਬੜੀ ਵੱਡੀ ਇੱਕ ਕੁਰੀਤੀ ਬਣ ਚੁੱਕੀ ਹੈ ਕਿ ਅਸੀਂ ਜੋ ਵੀ ਧਾਰਮਿਕ ਕਰਮ ਕਰਦੇ ਹਾਂ, ਇੱਕ ਦੂਜੇ ਵੱਲ ਵੇਖ ਕੇ ਕਰਦੇ ਹਾਂ ਕਿ ਜੇ ਉਹ ਕਰਦਾ ਹੋਊਗਾ, ਉਹ ਸਾਰੇ ਕਰਦੇ ਪਏ ਨੇ, ਠੀਕ ਹੀ ਹੋਣਾ। ਜੋ ਕੰਮ ਭੀੜ ਦੇ ਵਿੱਚ ਹੋ ਰਿਹਾ ਹੋਵੇ, ਸਾਨੂੰ ਲੱਗਦਾ ਕਿ ਠੀਕ ਹੀ ਠੀਕ ਹੈ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਵੀ ਜਿਹੜਾ ਮਨਮੁਖ ਹੁੰਦਾ ਉਹ ਦੇਖਾ ਦੇਖੀ ਕਰੀ ਤੇ ਜਾਂਦਾ ਸਭ ਕੁਝ, ਪਰ ਬੁੱਝ ਨਹੀਂ ਪਾਉਂਦਾ। ਕਿਹਨੂੰ ਨਹੀਂ ਬੁੱਝ ਪਾਉਂਦਾ? ਜੋ ਪਰਮਾਤਮਾ ਉਹਦੇ ਸਦਾ ਹੀ ਨੇੜੇ ਰਹਿੰਦਾ, ਸਦਾ ਅੰਗ ਸੰਗੇ ਅਭੰਗਨ ਵਿਭੂਤੇ, ਉਸ ਮਾਲਕ ਨੂੰ ਨਹੀਂ ਬੁੱਝ ਪਾਉਂਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਜਿੰਨਾ ਵੀ ਪ੍ਰਚਾਰ ਹੋ ਰਿਹਾ ਹੈ, ਕੋਈ ਵੀ ਬੰਦਾ ਇਹ ਗੱਲ ਨਹੀਂ ਕਹਿੰਦਾ ਕਿ ਪਰਮਾਤਮਾ ਨੂੰ ਦੇਖੀਏ ਆਪਾਂ। ਕਾਰਨ ਕੀ ਹੈ? ਕਿਉਂਕਿ ਸਾਡਾ ਇੱਕ ਅਖਾਣ ਬਣ ਚੁੱਕਾ ਹੈ ਕਿ ਰੱਬ ਨੂੰ ਕਿਹੜਾ ਵੇਖਿਆ ਕਿਸੇ ਨੇ, ਉਹਨੂੰ ਕਿਹੜਾ ਦੇਖਿਆ ਕਿਸੇ ਨੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਦੋਹਰੇ ਦੇ ਵਿੱਚ ਰੋਜ਼ ਅਰਦਾਸ 'ਚ ਪੜ੍ਹਦੇ ਹਾਂ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮਹਿ ਲਏ, ਕਿ ਜਿਹੜਾ ਵੀ ਰੱਬ ਨੂੰ ਮਿਲਣਾ ਚਾਹੁੰਦਾ ਹੈ, ਜਿਹੜਾ ਵੀ ਪ੍ਰਮਾਤਮਾ ਨੂੰ ਦੇਖਣਾ ਚਾਹੁੰਦਾ ਹੈ, ਉਹ ਗੁਰਬਾਣੀ ਨੂੰ ਖੋਜ ਲਵੇ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਪ੍ਰਮਾਤਮਾ ਨੂੰ ਅਸੀਂ ਮਿਲਣਾ ਕੀ ਹੈ, ਪ੍ਰਮਾਤਮਾ ਦੇ ਤੇ ਵਿੱਚ ਬੈਠੇ ਹਾਂ ਅਸੀਂ। ਅਸੀਂ ਪਰਮਾਤਮਾ ਨੂੰ ਗਵਾਇਆ ਨਹੀਂ, ਅਸੀਂ ਪਰਮਾਤਮਾ ਨੂੰ ਭੁਲਾਇਆ ਹੋਇਆ। ਗਵਾ ਨਹੀਂ ਸਕਦੇ ਅਸੀਂ ਪਰਮਾਤਮਾ ਨੂੰ। ਇੱਕ ਮੱਛੀ ਸਮੁੰਦਰ ਨੂੰ ਗਵਾ ਨਹੀਂ ਸਕਦੀ, ਭੁਲਾ ਜ਼ਰੂਰ ਸਕਦੀ ਹੈ। ਆਪਣੇ ਪਰਿਵਾਰ ਤੋਂ ਦੂਰ ਜਾ ਸਕਦੀ ਹੈ, ਆਪਣੇ ਬੱਚਿਆਂ ਤੋਂ ਦੂਰ ਜਾ ਸਕਦੀ ਹੈ ਮਛਲੀ, ਪਰ ਸਮੁੰਦਰ ਤੋਂ ਦੂਰ ਨਹੀਂ ਜਾ ਸਕਦੀ। ਅਸੀਂ ਆਪਣੇ ਪਰਿਵਾਰ ਤੋਂ ਦੂਰ ਜਾ ਸਕਦੇ ਹਾਂ, ਘਰ ਤੋਂ ਦੂਰ ਜਾ ਸਕਦੇ ਹਾਂ, ਕਾਰੋਬਾਰ ਤੋਂ ਦੂਰ ਜਾ ਸਕਦੇ ਹਾਂ, ਸ਼ਹਿਰ ਤੋਂ ਦੂਰ ਜਾ ਸਕਦੇ ਹਾਂ, ਬੱਚਿਆਂ ਤੋਂ ਦੂਰ ਜਾ ਸਕਦੇ ਹਾਂ, ਪਰ ਪਰਮਾਤਮਾ ਤੋਂ ਨਹੀਂ ਜਾ ਸਕਦੇ, ਕਿਉਂਕਿ ਪਰਮਾਤਮਾ ਦੇ ਵਿੱਚ ਬੈਠੇ ਹਾਂ ਅਸੀਂ। ਤੂੰ ਦਰਿਆਉ ਸਭ ਤੁਝ ਹੀ ਮਾਹੇ, ਤੁਧ ਬਿਨ ਦੂਜਾ ਕੋਈ ਨਾਹੀ। ਪਰ ਸਭ ਕੁਝ ਦੂਰ ਹੁੰਦਿਆਂ ਵੀ ਸਾਨੂੰ ਚੇਤੇ ਆ ਜਾਂਦਾ ਹੈ, ਪਰ ਪਰਮਾਤਮਾ ਸਦਾ ਹੀ ਸਾਡੇ ਨੇੜੇ ਰਹਿੰਦਾ, ਫਿਰ ਵੀ ਸਾਨੂੰ ਚੇਤੇ ਨਹੀਂ ਆਉਂਦਾ। ਹਾਲਾਂਕਿ ਲੋਕ ਕਹਿੰਦੇ ਵੀ ਆ ਕਿ ਪਰਮਾਤਮਾ ਨੇੜੇ ਵਸਦਾ ਹੈ, ਸਾਡੇ ਨਾਲ ਹੀ ਰਹਿੰਦਾ ਹੈ, ਕਣ ਕਣ ਦੇ ਵਿੱਚ ਵਸਦਾ ਹੈ, ਪਰ ਪਾਤਸ਼ਾਹ ਇੱਥੇ ਵੀ ਮੋਹਰ ਨਹੀਂ ਲਾਉਂਦੇ। ਕਹਿੰਦੇ ਕਹਿਣ ਦੇ ਨਾਲ ਨਹੀਂ, ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਪਾਤਸ਼ਾਹ ਕਹਿੰਦੇ ਉਹ ਤੇ ਸਾਰੇ ਕਹਿੰਦੇ ਆ ਰੱਬ ਨੇੜੇ ਵਸਦਾ, ਪਰ ਭੇਦ ਤੇ ਨਹੀਂ ਨਾ ਹੁੰਦਾ ਕਿਸੇ ਨੂੰ। ਸੁਣ ਵੱਡਾ ਆਖਿਆ ਸਭ ਕੋਏ, ਸਾਰੇ ਕਹਿ ਦਿੰਦੇ ਬੜਾ ਵੱਡਾ ਪਰਮਾਤਮਾ ਇੱਕ ਦੂਜੇ ਨੂੰ ਸੁਣ ਕੇ, ਪਰ ਕੇਵਡ ਵੱਡਾ, ਕਿੰਨਾ ਕੁ ਵੱਡਾ ਹੈ, ਡੀਠਾ ਹੋਏ। ਕਹਿੰਦੇ ਦੇਖ ਕੇ ਪਤਾ ਲੱਗਦਾ।
ਅਸਲ ਦੇ ਵਿੱਚ ਗੁਰਮਤਿ ਦੀ ਖੇਡ ਹੀ ਪਰਮਾਤਮਾ ਨੂੰ ਵੇਖਣਾ ਹੈ, ਕਿਉਂਕਿ ਮਿਲਣਾ ਹੀ ਹੈ ਨਾ, ਮਿਲਣਾ ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ ਹੈ, ਰੱਬ ਨੂੰ ਮਿਲਣ ਦੀ ਵਾਰੀ ਮਿਲੀ ਹੈ ਤੇ ਮਿਲਣਾ ਕੀ ਉਹਨੂੰ ਦੇਖਣਾ। ਗੁਰਮਤਿ ਨੇ ਸਾਨੂੰ ਇਹ ਤਾਂ ਕਿਹਾ ਹੀ ਨਹੀਂ ਕਿ ਤੁਸੀਂ ਉਹਦੇ ਬਾਰੇ ਸੁਣੀ ਜਾਓ, ਸੁਣਾਉਣ ਨੂੰ ਤੇ ਗੁਰਬਾਣੀ ਰੋਜ਼ ਸੁਣਾ ਰਹੀ ਹੈ ਸਾਨੂੰ, ਫਿਰ ਉਹਦੇ ਬਾਰੇ ਇੱਦਾਂ ਪ੍ਰਵਾਨ ਨਹੀਂ ਹੋ ਸਕਦੇ ਅਸੀਂ। ਗਾਉਣ ਨੂੰ ਜਿੰਨਾ ਮਰਜ਼ੀ ਗਾਈ ਜਾਓ ਉਹਦੇ ਬਾਰੇ, ਅੰਨਾ ਜਿੰਨਾ ਮਰਜ਼ੀ ਸੂਰਜ ਦੀਆਂ ਤਾਰੀਫਾਂ ਕਰੀ ਜਾਵੇ, ਪਰ ਜਦੋਂ ਸੂਰਜ ਨੂੰ ਦੇਖਿਆ ਹੀ ਨਹੀਂ, ਉਹਦੀਆਂ ਸਾਰੀਆਂ ਤਾਰੀਫਾਂ ਝੂਠੀਆਂ ਨੇ, ਕਿਉਂਕਿ ਅਨੁਭਵ ਨਹੀਂ ਉਹਨੂੰ। ਜਿੰਨਾ ਚਿਰ ਤੱਕ ਦੇਖਿਆ ਹੀ ਨਹੀਂ ਆ, ਉਹ ਤੇ ਕਿਸੇ ਬਾਰੇ ਸੁਣ ਕੇ ਜੋ ਮਰਜ਼ੀ ਕਹੀ ਜਾਏਗਾ, ਪਰ ਜਦੋਂ ਦੇਖਿਆ ਹੀ ਨਹੀਂ ਹੈ ਤੇ ਕੀ ਕਿਸੇ ਬਾਰੇ ਕਹਿ ਸਕਦਾ ਹੈ। ਇੱਕ ਅੰਨਾ ਇਨਸਾਨ ਸੰਸਾਰ ਦੀ ਜਿੰਨੀ ਮਰਜ਼ੀ ਤਾਰੀਫ ਕਰੀ ਜਾ, ਉਹਦੀ ਕੀਤੀ ਹੋਈ ਸਾਰੀ ਤਾਰੀਫ ਝੂਠੀ ਹੈ, ਕਿਉਂਕਿ ਦੇਖਿਆ ਹੀ ਨਹੀਂ ਉਹਨੇ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਕਹਿੰਦੇ ਅਦਿਸ਼ਟ ਦਿਸੇ ਤਾਂ ਕਹਿਆ ਜਾਏ, ਬਿਨ ਦੇਖੇ ਕਹਿਣਾ ਬਿਰਥਾ ਜਾਏ। ਬਿਨਾਂ ਦੇਖੇ ਤੋਂ ਪਰਮਾਤਮਾ ਨੂੰ ਜੋ ਮਰਜ਼ੀ ਕਹੀ ਜਾਓ, ਸੰਸਾਰ ਨੂੰ ਅਸੀਂ ਭਰਮਾ ਸਕਦੇ ਹਾਂ, ਪਰ ਪਰਮਾਤਮਾ ਨੂੰ ਅਸੀਂ ਖੁਸ਼ ਨਹੀਂ ਕਰ ਸਕਦੇ। ਇਸ ਕਰਕੇ ਗੁਰੂ ਪਿਆਰਿਓ, ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਪਰਮਾਤਮਾ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਕਿਆ ਹਉ ਕਥੀ ਕਥੇ ਕਥ ਦੇਖਾਂ ਮੈਂ, ਕਥ ਨਾ ਕਥ ਨਾ ਜਾਈ। ਕਥਨ ਕਹਿਣ ਕੋ ਸੋਝੀ ਨਾਹੀ, ਜੋ ਪੇਖੇ ਤਿਸ ਬਣ ਆਵੇ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ। ਜੋ ਜਾਣ ਵੀ ਲੈਂਦਾ ਉਹ ਵੀ ਨਹੀਂ ਉਹਦੇ ਬਾਰੇ ਕਹਿ ਸਕਦਾ ਕੁਛ। ਸਿਰਫ ਇਹ ਹੈ ਕਿ ਉਹਨੂੰ ਦੱਸ ਸਕਦਾ ਕਿ ਭਾਈ ਵੇਖਿਆ ਜਾ ਸਕਦਾ ਜੀ ਉਹਨੂੰ, ਮਿਲਿਆ ਜਾ ਸਕਦਾ ਜੀ ਉਹਨੂੰ। ਕਿਵੇਂ ਮਿਲਿਆ ਜਾ ਸਕਦਾ ਹੈ, ਸਵਾਲ ਇਹ ਉੱਠਦਾ ਹੈ। ਪਹਿਲਾਂ ਤਾਂ ਸਵਾਲ ਇਹ ਉੱਠਦਾ ਕਿ ਕੀ ਵਾਕਈ ਮਿਲਿਆ ਜਾ ਸਕਦਾ ਹੈ? ਬਿਲਕੁਲ ਮਿਲਿਆ ਜਾ ਸਕਦਾ ਹੈ। ਪਰ ਹੁਣ ਸਵਾਲ ਇਹ ਹੈ ਕਿ ਫਿਰ ਜੇ ਮਿਲਿਆ ਜਾ ਸਕਦਾ ਫਿਰ ਮਿਲੇ ਕਿਉਂ ਨਹੀਂ ਅਜੇ ਤੱਕ? ਜੇ ਹੈ ਹੀ ਸਾਡੇ ਨੇੜੇ ਆ ਫਿਰ ਦਿਖਦਾ ਕਿਉਂ ਨਹੀਂ ਸਾਨੂੰ? ਕਾਰਨ ਇਹ ਹੈ ਕਿ ਗੁਰਮਤਿ ਸਾਨੂੰ ਇਹ ਗੱਲ ਕਹਿੰਦੀ ਹੈ ਕਿ ਤੁਸੀਂ ਅੰਨੇ ਹੋ। ਹੁਣ ਅਸੀਂ ਕਹਾਂਗੇ ਕਿ ਸਾਨੂੰ ਅੱਖਾਂ ਦਿੱਤੀਆਂ ਨੇ, ਇਹ ਅੱਖਾਂ ਦੀ ਤੇ ਗੁਰਬਾਣੀ ਗੱਲ ਹੀ ਨਹੀਂ ਕਰਦੀ। ਪਾਤਸ਼ਾਹ ਕਹਿੰਦੇ ਆ, ਸੋ ਕਿਉ ਅੰਧਾ ਆਖੀਏ ਜੇ ਹੁਕਮੈ ਅੰਧਾ ਹੋਏ, ਨਾਨਕ ਹੁਕਮ ਨਾ ਬੂਝਈ ਅੰਧਾ ਕਹੀਐ ਸੋਏ। ਜੋ ਠਾਕੁਰ ਸਤ ਸਦਾ ਹਜੂਰੇ, ਤਾਂ ਕੋ ਅੰਧਾ ਜਾਣਤ ਦੂਰੇ। ਵਿਨ ਡਿਠਾ ਕਿਆ ਸਲਾਹੀਏ ਅੰਧਾ ਅੰਧ ਕਮਾਏ। ਸੁਣ ਮਨ ਅੰਧੇ ਕੂੜੇ ਕੂੜਿਆਰ, ਬਿਨ ਬੋਲੇ ਬੁਝੀਏ ਸਚਿਆਰ। ਬਿਨਾਂ ਬੋਲੇ ਉਹਨੂੰ ਬੁੱਝਿਆ ਜਾ ਸਕਦਾ ਹੈ। ਅੰਨੇ ਮਨ ਕਿਹਨੂੰ ਕਹਿ ਰਹੇ ਆ? ਮਨ ਨੂੰ ਅੰਨਾ ਕਹਿ ਰਹੇ ਆ, ਤਨ ਨੂੰ ਨਹੀਂ। ਤਨ ਨੂੰ ਤਾਂ ਦਿਖਦਾ ਪਿਆ ਸਭ ਕੁਝ, ਪਰ ਮਨ ਅੰਨਾ ਹੋਇਆ। ਕਿਸ ਚੀਜ਼ ਦੇ ਵਿੱਚ ਅੰਨਾ ਹੋਇਆ? ਅਗਿਆਨਤਾ ਦੇ ਵਿੱਚ। ਕਿਉਂਕਿ ਅੰਨਾ ਹੈ ਤੇ ਇਹਦਾ ਮਤਲਬ ਹਨੇਰਾ ਹੋਏਗਾ ਸਾਹਮਣੇ। ਉਹ ਹਨੇਰਾ ਕਾਹਦਾ ਹੈ ਹੁਣ? ਅਗਿਆਨਤਾ ਦਾ, ਅਗਿਆਨ ਦੇ ਵਿੱਚ। ਹੁਣ ਅਸੀਂ ਕਹਾਂਗੇ ਅਸੀਂ ਬੜੇ ਵੱਡੇ ਗਿਆਨੀ ਆ, ਪਰ ਉਹ ਗਿਆਨ ਸਾਡੇ ਵਾਸਤੇ ਅਗਿਆਨ ਬਣ ਜਾਂਦਾ ਹੈ। ਕਦੋਂ ਬਣ ਜਾਂਦਾ ਹੈ? ਜਦੋਂ ਸਾਨੂੰ ਪਰਮਾਤਮਾ ਨਹੀਂ ਨਜ਼ਰ ਆਉਂਦਾ। ਉਹ ਗਿਆਨ ਗਿਆਨ ਨਹੀਂ ਹੈ, ਉਹ ਅਗਿਆਨ ਹੈ ਸਾਡਾ, ਉਹ ਹਉਮੈ ਹੈ ਸਾਡੀ। ਪਾਤਸ਼ਾਹ ਦਾ ਇਸੇ ਬਾਣੀ ਸ਼ਬਦ ਪੜ੍ਹਦੇ ਹਾਂ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਦਾ ਅੰਧੇਰਾ, ਅਗਿਆਨ ਅੰਧੇਰ।
ਇਹ ਅਗਿਆਨਤਾ ਦਾ ਹਨੇਰਾ ਪਾਤਸ਼ਾਹ ਕਹਿੰਦੇ ਓਨਾ ਚਿਰ ਤੱਕ ਦੂਰ ਨਹੀਂ ਹੁੰਦਾ ਜਿੰਨਾ ਚਿਰ ਤੱਕ ਗੁਰੂ ਅੱਖਾਂ ਦੇ ਵਿੱਚ, ਨੇਤਰਾਂ ਦੇ ਵਿੱਚ ਗਿਆਨ ਦਾ ਸੁਰਮਾ ਨਹੀਂ ਪਾਉਂਦਾ। ਪਾਤਸ਼ਾਹ ਦਾ ਇੱਕੋ ਪੰਕਤੀ 'ਚ ਗੱਲ ਕਲੀਅਰ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾਂ ਕੋ ਸਰਬ ਪ੍ਰਗਾਸਾ। ਕਹਿੰਦੇ ਗਿਆਨ ਦਾ ਸੁਰਮਾ ਜਿਨ੍ਹਾਂ ਦੀ ਅੱਖਾਂ ਦੇ ਵਿੱਚ ਪੈ ਗਿਆ, ਉਹਨਾਂ ਨੂੰ ਕਹਿੰਦੇ ਚਾਰੇ ਪਾਸੇ ਪ੍ਰਕਾਸ਼ ਹੀ ਪ੍ਰਕਾਸ਼ ਹੋ ਗਿਆ ਮਾਲਕ ਦਾ, ਹਰ ਪਾਸੇ ਦਿਖਣਾ ਸ਼ੁਰੂ ਹੋ ਗਿਆ। ਪਰ ਕਦੋਂ? ਜਦੋਂ ਗਿਆਨ ਦਾ ਸੁਰਮਾ ਪਿਆ। ਗਿਆਨ ਦਾ ਸੁਰਮਾ ਪਿਆ, ਅਗਿਆਨਤਾ ਦਾ ਹਨੇਰਾ ਦੂਰ ਹੋ ਗਿਆ, ਮਨ ਨੂੰ ਦਿਖਣਾ ਸ਼ੁਰੂ ਹੋ ਗਿਆ, ਮਨ ਦੀ ਜੋਤ ਪ੍ਰਗਟ ਹੋ ਗਈ, ਜੋਤ ਸਰੂਪ ਪ੍ਰਗਟ ਹੋ ਗਿਆ, ਅਸਥੂਲ ਤੋਂ ਪ੍ਰਕਾਸ਼ ਬਣ ਗਿਆ। ਜਦੋਂ ਮਨ ਪ੍ਰਕਾਸ਼ ਹੋ ਗਿਆ ਤੇ ਸਾਹਮਣੇ ਵੀ ਪ੍ਰਕਾਸ਼ ਦਿਖਣ ਲੱਗ ਪਿਆ। ਬਸ ਖੇਡ ਤੇ ਇੰਨੀ ਕੁ ਆ। ਇਹ ਗਿਆਨ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਰਹੀ ਹੈ। ਪਰ ਭੇਤ ਨਾ ਹੋਣ ਕਰਕੇ ਕੁਝ ਲੋਕ ਇਹਨਾਂ ਚੀਜ਼ਾਂ ਦੀ ਨਿੰਦਿਆ ਵੀ ਕਰ ਦਿੰਦੇ ਆ, ਕੁਝ ਲੋਕ ਕਿਸੇ ਪਾਸੇ ਲੈ ਜਾਂਦੇ ਆ, ਕੋਈ ਕਿਸੇ ਪਾਸੇ ਲੈ ਜਾਂਦਾ ਹੈ, ਕਿਉਂਕਿ ਜਿਹੜਾ ਬੰਦਾ ਜਿੱਥੇ ਫਸਿਆ ਉਹ ਚਾਹੁੰਦਾ ਮੈਂ ਉੱਥੇ ਫਸਿਆ ਰਹਾਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਗੱਲ ਅੱਜ ਦੇ ਅਸੀਂ ਇਸ ਟੌਪਿਕ 'ਚ ਕਲੀਅਰ ਕਰ ਰਹੇ ਹਾਂ ਕਿ ਭਾਈ ਉਹਨੂੰ ਮਿਲਿਆ ਜਾ ਸਕਦਾ ਹੈ। ਸੋ ਜੋ ਮਿਲਣ ਦਾ ਚਾਹਵਾਨ ਹੁੰਦਾ ਹੈ ਉਹ ਜ਼ਰੂਰ ਇਸ ਚੀਜ਼ ਦੀ ਭੱਜ ਕਰਦਾ ਹੈ। ਕੋਈ ਆਵੈ ਸੰਤੋ ਹਰ ਕਾ ਜਨ ਸੰਤੋ, ਮੇਰਾ ਪ੍ਰੀਤਮ ਜਨ ਸੰਤੋ, ਮੋਹਿ ਮਾਰਗ ਦਿਖਲਾਵੇ। ਕਿਸੇ ਨਾਲ ਜੁੜਨ ਦੀ ਲੋੜ ਨਹੀਂ ਹੁੰਦੀ, ਪਰਮੇਸ਼ਰ ਦੇ ਨਾਲ ਜੁੜਨਾ ਹੁੰਦਾ ਹੈ। ਆਸਰਾ ਗੁਰਬਾਣੀ ਦਾ ਲੈਣਾ ਹੁੰਦਾ ਹੈ। ਜੋ ਗੁਰਬਾਣੀ ਦੇ ਜ਼ਰੀਏ ਚੱਲਦੇ ਪਏ ਹੁੰਦੇ ਨੇ ਗੁਰਮੁਖ ਪਿਆਰੇ, ਉਹਨਾਂ ਨਾਲ ਅਸੀਂ ਵਾਰਤਾਲਾਪ ਕਰ ਸਕਦੇ ਹਾਂ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ ਕਿ ਗੁਰਬਾਣੀ ਦੀਆਂ ਇਹਨਾਂ ਡੂੰਘੀਆਂ ਰਮਜ਼ਾਂ ਨੂੰ ਅਸੀਂ ਨਹੀਂ ਸਮਝ ਸਕਦੇ, ਤੁਸੀਂ ਸਾਨੂੰ ਸਮਝਾ ਦਿਓ ਕਿ ਕਿੱਦਾਂ ਵੇਖਿਆ ਜਾ ਸਕਦਾ ਹੈ। ਤੇ ਜਦੋਂ ਫਿਰ ਦੇਖ ਲੈਂਦੇ ਹਾਂ ਤੇ ਪਾਤਸ਼ਾਹ ਕਹਿੰਦੇ ਮਿਲਿਆ ਹੋਇਆ ਜੀਵਨ ਜਿਹੜਾ ਉਹ ਫਿਰ ਪ੍ਰਵਾਨ ਹੋ ਜਾਂਦਾ ਹੈ। ਸੋ ਇਸ ਕਰਕੇ ਅਸੀਂ ਇਹਨਾਂ ਬਾਤਾਂ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਸਾਨੂੰ ਪਰਮਾਤਮਾ ਦੇ ਨਾਲ ਮਿਲਾਪ ਕਰਾਉਂਦੀ ਹੈ, ਕਿਉਂਕਿ ਜੀਵਨ ਸਾਨੂੰ ਉਹਨੂੰ ਮਿਲਣ ਵਾਸਤੇ ਮਿਲਿਆ। ਬਾਕੀ ਸਭ ਕੁਝ ਪਿਆਰਿਓ ਕੂੜ ਹੈ, ਜੇ ਉਹ ਨਹੀਂ ਮਿਲਿਆ ਤੇ ਸਭ ਕੁਝ ਕੂੜ ਹੈ। ਜੋ ਮਰਜ਼ੀ ਅਸੀਂ ਕਰਦੇ ਰਹੀਏ, ਸਾਡਾ ਤੀਰਥ ਪੁੰਨਦਾਨ ਜੋ ਮਰਜ਼ੀ ਅਸੀਂ ਕਰਦੇ ਰਹੀਏ, ਪਾਤਸ਼ਾਹ ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਮਾਲਕ ਨਹੀਂ ਵਸ 'ਚ ਆਉਂਦਾ। ਇਸ ਕਰਕੇ ਉਹਨੂੰ ਵਸ ਦੇ ਵਿੱਚ ਲਿਆਉਣ ਵਾਸਤੇ ਉਹ ਗਿਆਨ ਦਾ ਸੁਰਮਾ ਪਾਤਸ਼ਾਹ ਕਹਿੰਦੇ ਜਿਹਦੀਆਂ ਨੇਤਰਾਂ 'ਚ ਪੈਂਦਾ ਉਹਨੂੰ ਹੀ ਉਸ ਮਾਲਕ ਦਾ ਪ੍ਰਕਾਸ਼ ਹੁੰਦਾ ਹੈ। ਹਉਮੈ ਖਤਮ ਹੋ ਜਾਂਦੀ ਹੈ, ਜੀਵਨ ਦੇ ਵਿੱਚ ਆਨੰਦ ਖੇੜਾ ਬਣ ਜਾਂਦਾ ਹੈ, ਨੀਵਾਂਪਣ ਆ ਜਾਂਦਾ ਹੈ ਜੀਵਨ ਦੇ ਵਿੱਚ, ਤੇ ਵਾਕਈ ਹੀ ਪਤਾ ਲੱਗਦਾ ਕਿ ਸਹਿਜ ਦੀ ਪ੍ਰਾਪਤੀ ਚੌਥੇ ਪਦ ਦੀ ਪ੍ਰਾਪਤੀ ਹੋ ਗਈ ਹੈ। ਸੋ ਮਾਲਕ ਕਿਰਪਾ ਕਰੇ, ਸਾਨੂੰ ਸੋਝੀ ਬਖਸ਼ਿਸ਼ ਕਰੇ। ਇੰਨੀਆਂ ਕੁ ਵਿਚਾਰਾਂ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਸਤਿਗੁਰ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।